ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਾਂਗੇ, Kangana Ranaut ਤੇ Bikram Singh Majithia। Kangana Ranaut ਜਿਹੜੀ ਕਿ ਇੱਕ ਵਾਰੀ ਫਿਰ ਸੁਰਖੀਆਂ 'ਚ ਆ ਗਈ ਹੈਗੀ ਹੈ, ਇਸ ਦਫਾ ਉਹਨੇ ਕੀ ਐਸੀ ਕਮ ਅਕਲੀ ਦੀ ਗੱਲ ਕੀਤੀ ਹੈ ਜਾਂ ਕੀ ਬੋਲੀ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਦੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਜੇਲ੍ਹ ਦੇ ਵਿੱਚੋਂ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਔਰ ਦੂਜੇ ਪਾਸੇ Kangana Ranaut, ਜਿਹਨੇ ਕਿ ਪੰਜਾਬ ਪ੍ਰਤੀ ਪਹਿਲਾਂ ਵੀ ਮਾੜਾ ਮੰਦਾ ਬੋਲ ਕੇ ਛਿੱਤਰ ਪੈ ਗਏ ਸੀ ਔਰ ਹੁਣ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਆ ਗਈ ਹੈ। ਪੰਜਾਬ ਦੇ ਲੋਕਾਂ ਪ੍ਰਤੀ ਜਾਂ ਪੰਜਾਬ ਦੀਆਂ ਮਾਵਾਂ ਭੈਣਾਂ ਪ੍ਰਤੀ Kangana Ranaut ਨੇ ਕੀ ਕਿਹਾ, ਇਹ ਵੀ ਤੁਹਾਨੂੰ ਸੁਣਾਵਾਂਗੇ। ਔਰ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਐਂ ਲੱਗਦਾ ਕਿ Bikram Singh Majithia ਔਰ ਜਾਂ ਫਿਰ ਬਾਦਲਾਂ ਦੇ ਪਿੱਛੇ ਹੀ ਪੈ ਗਏ ਨੇ, ਕਿਉਂਕਿ ਜੇਲ੍ਹ ਦੇ ਵਿੱਚੋਂ ਜਿਹੜੀ ਖਬਰ ਆ ਰਹੀ ਹੈ, ਦਰਅਸਲ ਦੇ ਵਿੱਚ ਇਹਨਾਂ ਦੇ ਵਕੀਲਾਂ ਦਾ ਹੀ ਕਹਿਣਾ ਸੀ ਕਿ ਭਾਈ ਬਿਕਰਮ ਮਜੀਠੀਆ ਦੇ ਨਾਲ ਜਿਹੜੇ ਦੋ ਕੈਦੀ ਬੰਦ ਨੇ, ਉਹਨਾਂ ਕੈਦੀਆਂ ਤੋਂ ਸਾਡੇ Bikram Singh Majithia ਨੂੰ ਬਹੁਤ ਵੱਡਾ ਖਤਰਾ ਹੈ, ਨਾ ਕਿ ਪ੍ਰਸ਼ਾਸਨ ਤੋਂ। ਯਾਨੀ ਬਿਕਰਮ ਮਜੀਠੀਆ ਨੂੰ ਖਤਰਾ ਕੀਹਤੋਂ ਦੱਸਿਆ ਸੀ? ਕਹਿੰਦੇ ਜੀ ਉਹਦੇ ਨਾਲ ਦੋ ਕੈਦੀ ਬੰਦ ਨੇ। ਪਹਿਲਾਂ ਇਹਨਾਂ ਦੇ ਅਰਸ਼ਦੀਪ ਵਕੀਲ ਨੇ ਜਿਹੜੇ ਮਜੀਠੀਆ ਸਾਹਿਬ ਦੇ, ਉਹਨਾਂ ਦੇ ਮੂੰਹੋਂ ਤੁਸੀਂ ਬਿਆਨ ਸੁਣਿਆ ਨਾ ਕਿ ਭਾਈ ਬਿਕਰਮ ਮਜੀਠੀਆ ਦਾ ਨੌਂ ਬੰਦੇ ਬੰਦ ਨੇ। ਫੇਰ ਕਹਿੰਦੇ ਜੀ ਇਹਦੇ ਨਾਲ ਦੋ ਕੈਦੀ ਐਸੇ ਬੰਦ ਕੀਤੇ ਨੇ ਜਿਨ੍ਹਾਂ ਦੇ ਉੱਤੇ ਬਹੁਤ ਵੱਡੀ ਧਾਰਾ, ਯਾਨੀ ਉਹਨਾਂ ਨੂੰ ਸਜ਼ਾ ਕੀ ਮੌਤ ਦੀ, ਇੱਕ ਉੱਤੇ ਪੌਸਕੋ ਧਾਰਾ ਲੱਗੀ ਹੈ ਜਿਹੜੀ ਕਿ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ, ਔਰ ਦੂਜੇ ਤੇ ਵੀ ਬੱਚੇ ਮਾਰਨ ਦਾ, ਕਤਲ ਦਾ ਯਾਨੀ ਇਲਜ਼ਾਮ ਲੱਗਿਆ ਹੋਇਆ, ਕਈ ਸਾਰੇ ਬੱਚੇ ਮਾਰੇ ਨੇ। ਉਹ ਕੈਦੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਬੰਦ ਸੀ। ਐਸ ਕਰਕੇ Bikram Singh Majithia ਦੇ ਜਿਹੜੇ ਵਕੀਲ ਸੀ ਲਗਾਤਾਰ ਬਿਆਨਬਾਜ਼ੀ ਕਰ ਰਹੇ ਸੀ ਕਿ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਇਸ ਦੇ ਵਿੱਚ ਖਤਰਾ ਹੈ, ਕਿਉਂਕਿ ਉਹਨਾਂ ਨੇ ਖੁਦ ਆਪਣੇ ਮੂੰਹ ਦੇ ਨਾਲ ਕਬੂਲਿਆ ਸੀ। ਕਹਿੰਦੇ ਭਾਈ ਇਸ ਜੇਲ੍ਹ ਦੇ ਵਿੱਚ, ਜਿਹੜੀ ਕਿ ਨਾਭਾ ਦੀ ਨਿਊ ਜੇਲ੍ਹ ਹੈ, ਇਹਦੇ ਵਿੱਚ ਤਕਰੀਬਨ ਤਕਰੀਬਨ ਕਹਿੰਦੇ ਗੈਂਗਸਟਰ ਬੰਦ ਨੇ। ਪਰ ਅੱਜ ਜਿਹੜੀ ਬਿਕਰਮ ਮਜੀਠੀਆ ਦੇ ਨਾਲ ਹੋਈ ਹੈ, ਉਹ ਤੁਹਾਡੇ ਸਾਹਮਣੇ ਧਰਾਂਗੇ। ਪਹਿਲੀ ਖਬਰ, Kangana Ranaut ਨੇ ਕੀ ਪੰਜਾਬ ਦੇ ਲੋਕਾਂ ਔਰ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਕਿਹਾ, ਇਹ ਸੁਣ ਲਓ ਜਰਾ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Bikram Singh Majithia ਦੀ ਇੱਕ ਐਸੀ ਅਪਡੇਟ ਸਾਂਝੀ ਕਰਨ ਜਾ ਰਿਹਾ ਜਿਹੜੀ ਕਿ ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਹੈ। ਸੁਣੋ।
हिमाचल में जो है ड्रग्स की स्थिति इतनी गंभीर है कि मैं आपसे ये बताना चाहूंगी कि जल्द ही अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। हिमाचल के बच्चे एक तो हद से ज्यादा मैं कहूंगी गलिबल होते हैं, भोले होते हैं, सीधे होते हैं और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर करके गाड़ियां बेच दी है। हमारे पास ऐसे ऐसे लोग आते रोते हैं, कमरों में वो खुद को बंद कर लेते हैं, फर्नीचर तोड़ते हैं, चिल्लाते हैं, रोते हैं। ये एक तरह से आप देखें तो मौत से भी बदतर जो है ये उनकी स्थिति हो जाती है। तो इसके लिए अवश्य ही गवर्नर जी ने जो कहा है वो सही कहा है।
ਤਾਂ ਸੁਣ ਲਿਆ ਪੰਜਾਬ ਵਾਲਿਓ, ਕੰਗਣਾ ਨੇ ਕੀ ਕਿਹਾ? ਕਹਿੰਦੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਹਿੰਦੀ ਗਾਉਂ ਗਾਉਂ ਦੇ ਵਿੱਚ ਵਿਧਵਾ ਜਨਾਨੀਆਂ ਬੈਠੀਆਂ ਨੇ, ਕਹਿੰਦੀ ਇਹ ਚਿੱਟੇ ਦੇ ਨਾਲ ਜਿਹੜਾ ਪੰਜਾਬ ਪ੍ਰਤੀ, ਦੇਖੋ ਪੰਜਾਬ ਨੂੰ ਕਿਹਾ ਉਹਨੇ, ਕਹਿੰਦੀ ਪੰਜਾਬ ਦੇ ਰਸਤੇ ਪਾਕਿਸਤਾਨ ਦੇ ਵਿੱਚੋਂ ਸਾਡੇ ਹਿਮਾਚਲ ਦੇ ਕਹਿੰਦੀ ਸਿੱਧੇ ਸਾਦੇ ਲੋਕਾਂ ਕੋਲ ਚਿੱਟਾ ਪਹੁੰਚ ਰਿਹਾ, ਯਾਨੀ ਕੰਟਰੋਵਰਸੀ ਦੇ ਵਿੱਚ ਆਉਣਾ ਚਾਹੁੰਦੀ ਸੀ। ਬਹੁਤ ਦਿਨਾਂ ਦੀ ਖੁਰਕ ਹੋ ਰਹੀ ਸੀ ਕੰਗਣਾ ਦੇ, ਇਸ ਕਰਕੇ ਪੰਜਾਬ ਦੇ ਲੋਕ ਕਹਿ ਰਹੇ ਨੇ, ਪੰਜਾਬ ਦੇ ਲੀਡਰ ਵੀ ਕਹਿ ਰਹੇ ਨੇ ਕਿ Kangana Ranaut ਨੂੰ ਦਰਅਸਲ ਦੇ ਵਿੱਚ ਕਹਿੰਦੇ ਭਾਈ ਹੁਣ ਛਿੱਤਰਾਂ ਦੀ ਲੋੜ ਹੈ। ਹੁਣ ਇੱਥੇ ਬੀਜੇਪੀ ਜਿਹੜੀ ਸਾਡੀ ਸੈਂਟਰ ਦੇ ਵਿੱਚ ਗਵਰਨਮੈਂਟ ਹੈ, ਇਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਦੇਖੋ ਤੁਹਾਡੀ ਇੱਕ ਸੈਂਟਰ ਦੇ ਅੰਦਰ ਗਵਰਨਮੈਂਟ ਹੈ, ਤਾਂ ਦੇਖੋ ਇੱਕ ਤੁਹਾਡੇ ਕੋਲ ਇਹ Kangana Ranaut ਇੱਕ ਉਹ ਯਾਨੀ ਨਮੂਨਾ ਜਿਹੜਾ ਕਿ ਤੁਹਾਡੀ ਸਰਕਾਰ ਡੇਗਣ ਦਾ ਕੰਮ ਕਰ ਰਿਹਾ, ਔਰ ਦੂਜੇ ਪਾਸੇ ਪੰਜਾਬ ਨੂੰ ਲਗਾਤਾਰ Kangana Ranaut ਬੰਨਿਓ ਟਾਰਗੇਟ ਤੇ ਰੱਖਿਆ ਜਾਂਦਾ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰੀ ਫਿਲਮ ਦਰਅਸਲ ਦੇ ਵਿੱਚ ਇਹਨੇ ਉਸੇ ਫਿਲਮ ਦਾ ਬਦਲਾ ਲੈ ਰਹੀ ਹੈ ਕਿ ਮੇਰੀ ਐਮਰਜੈਂਸੀ ਫਿਲਮ ਇਹਨਾਂ ਨੇ ਪੰਜਾਬ ਦੇ ਅੰਦਰ ਚੱਲਣ ਨਹੀਂ ਦਿੱਤੀ। ਇਸ ਕਰਕੇ Kangana Ranaut ਬਾਰ-ਬਾਰ ਪੰਜਾਬ ਦੀਆਂ ਮਾਵਾਂ, ਪੰਜਾਬ ਦੀਆਂ ਭੈਣਾਂ ਤੇ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਤੇ ਲੈ ਰਹੀ ਹੈ। ਤਾਂ ਫੇਰ ਦੇਖੋ ਜਦੋਂ ਕੰਗਣਾ ਰਣੌਤ ਵਰਗੀ ਪਾਰਲੀਮੈਂਟ ਮੈਂਬਰ ਯਾਨੀ ਐਮਪੀ ਦੇ ਥੱਪੜ ਵੱਜ ਜਾਂਦਾ, ਤਾਂ ਫੇਰ ਕਹਿੰਦੇ ਭਾਈ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਕੁੜੀਆਂ ਮਾੜੀਆਂ ਨੇ, ਕਿਉਂਕਿ ਜਸਵਿੰਦਰ ਕੌਰ ਨੇ ਜਿਹੜਾ ਇਹਦੇ ਥੱਪੜ ਜੜਿਆ ਸੀ ਉਹ ਦਰਅਸਲ ਦੇ ਵਿੱਚ ਉਹਨੂੰ ਯਾਦ ਜ਼ਰੂਰ ਹੈ, ਪਰ ਉਹਦੇ ਫੇਰ ਤੋਂ ਕਹਿੰਦੇ ਭਾਈ ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ Kangana Ranaut ਨੂੰ ਫੇਰ ਤੋਂ ਛਿੱਤਰਾਂ ਦੀ ਲੋੜ ਪੈ ਗਈ ਹੈ। ਖੈਰ ਇਹ ਖਬਰ ਸੀ ਜਿਹੜੀ Kangana Ranaut ਦੀ ਹੈ, ਜਿਹੜੀ ਕਿ ਜਾਣ ਬੁੱਝ ਕੇ ਪੰਜਾਬ ਨੂੰ ਨਿਸ਼ਾਨੇ ਤੇ ਲੈਂਦੀ ਹੈ। ਔਰ ਹੁਣ ਦੂਜੇ ਪਾਸੇ ਆ ਜਾਓ Bikram Singh Majithia, ਜਿਹੜੇ ਕਿ ਉਹਨਾਂ ਦੇ ਵਕੀਲਾਂ ਦੇ ਬਾਰ-ਬਾਰ ਬਿਆਨ ਕਿਉਂ ਆ ਰਹੇ ਸੀ? ਕਹਿੰਦੇ ਭਾਈ ਸਾਡੇ Bikram Singh Majithia ਸਾਡੇ ਕਲਾਇੰਟ ਨੇ, ਇਹਨਾਂ ਨੂੰ ਜੇਲ੍ਹ ਦੇ ਵਿੱਚ ਯਾਨੀ ਨਾਭਾ ਦੀ ਜਿਹੜੀ ਨਿਊ ਜੇਲ੍ਹ ਹੈ, ਉਹ ਕਹਿੰਦੇ ਭਾਈ ਇਹਦੇ ਅੰਦਰ ਤਾਂ ਸਾਰੇ ਹੀ ਗੈਂਗਸਟਰ ਬੰਦ ਨੇ। ਤਾਂ Bikram Singh Majithia ਨੂੰ ਉਹਨਾਂ ਗੈਂਗਸਟਰਾਂ ਦੇ ਕੋਲ ਬੰਦ ਕੀਤਾ ਗਿਆ। ਜਿਹੜੇ ਉਹ ਦੋ ਕੈਦੀ ਨੇ ਉਹ ਕੋਈ ਆਮ ਖਾਸ ਕੈਦੀ ਨਹੀਂ ਹੈਗੇ, ਇਹ ਬਾਰ-ਬਾਰ ਖਬਰਾਂ ਸਾਰਿਆਂ ਨੇ ਸੁਣ ਲਈਆਂ ਨੇ। ਇੱਕ ਦੇ ਉੱਤੇ ਪੌਸਕੋ ਧਾਰਾ ਯਾਨੀ ਬੱਚਿਆਂ ਨੂੰ ਮਾਰਨ ਦੀ ਜਾਂ ਬੱਚਿਆਂ ਦੇ ਨਾਲ ਸ਼ੋਸ਼ਣ ਕਰਨ ਦੀ ਧਾਰਾ ਲੱਗੀ ਹੋਈ ਹੈ, ਜਿਹਦੇ ਨਾਲ ਬੰਦੇ ਨੂੰ ਫਾਂਸੀ ਤੱਕ ਪਹੁੰਚਾ ਦਿੰਦੀ ਹੈ ਉਹ ਧਾਰਾ। ਐਸੀ ਧਾਰਾ ਲੱਗਦੀ ਹੈ ਜਿਹੜੀ ਪੌਸਕੋ ਆ, ਉਹ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ, ਯਾਨੀ ਮੌਤ ਦੀ ਸਜ਼ਾ ਦੋਵਾਂ ਨੂੰ ਹੋਈ ਹੈ। ਤਾਂ ਉਹਨਾਂ ਕੈਦੀਆਂ ਬੰਨਿਓ Bikram Singh Majithia ਨੂੰ ਕਹਿੰਦੇ ਭਾਈ ਝਾੜ ਪਾਈ ਗਈ ਹੈ।
ਤਾਂ ਹੁਣ ਇਹ ਨਹੀਂ ਪਤਾ ਕਿ Bikram Singh Majithia ਦੇ ਨਾਲ ਜੇਲ੍ਹ ਦੇ ਅੰਦਰ ਦਰਅਸਲ ਦੇ ਵਿੱਚ ਹੋਇਆ ਕੀ ਹੈ ਹਕੀਕਤ ਦੇ ਅੰਦਰ। ਇਹ ਖਬਰ ਜੇਕਰ ਬਾਹਰ ਨਿਕਲ ਕੇ ਆਉਣ ਦੀ ਗੱਲ ਕਰੀਏ ਤਾਂ ਦੇਖੋ ਅੰਦਰ ਪ੍ਰਸ਼ਾਸਨ ਹੈ ਜਾਂ ਫਿਰ ਅੰਦਰ ਸੀਸੀਟੀਵੀ ਨੇ। ਵੈਸੇ ਭਗਵੰਤ ਮਾਨ ਸਾਹਿਬ ਬਿਕਰਮ ਮਜੀਠੀਆ ਦੇ ਨਾਲ ਜਿੱਥੋਂ ਤੱਕ ਅੰਦਾਜ਼ਾ ਲਾ ਸਕਦੇ ਆ ਕਿ ਐਸਾ ਕਦਮ ਤਾਂ ਨਹੀਂ ਚੱਕਦੇ, ਪਰ Bikram Singh Majithia ਨੂੰ ਜੇਲ੍ਹ ਦੇ ਅੰਦਰ ਉਹ ਅਹਿਸਾਸ ਕਰਵਾਇਆ ਪੰਜਾਬ ਦੇ ਮੁੱਖ ਮੰਤਰੀ ਨੇ, ਜਿਹੜਾ ਬੰਦਾ ਐਂ ਕਰਕੇ ਮੁੱਛਾਂ ਚੜਾਉਂਦਾ ਸੀ, ਐਂ ਕਹਿੰਦਾ ਚੱਲਿਆ ਮਜੀਠੀਆ ਭਗਵੰਤਿਆ ਤੇਰੀਆਂ ਚੀਕਾਂ ਕਢਵਾਊ ਆ। ਪਰ ਪੰਜਾਬ ਦੇ ਭਾਈ ਫਿਲਹਾਲ ਅੱਜ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕ ਸਾਰੇ ਪੰਜਾਬ ਦੀ ਸਰਕਾਰ ਦੇ ਨਾਲ ਖੜੇ ਨੇ ਔਰ ਇਸੇ ਤਰ੍ਹਾਂ ਹੀ ਖੜਨ ਦੀ ਅਪੀਲ ਸਾਡੇ ਵੱਲੋਂ ਵੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਬੜਾ ਲੰਮਾ ਸਮਾਂ ਯਾਨੀ ਬਾਦਲਾਂ ਨੇ ਵੀ ਪੰਜਾਬ ਲੁੱਟਿਆ ਔਰ ਦੂਜੇ ਪਾਸੇ ਇਹਨਾਂ ਦਾ ਚੇਲਾ ਚਪਾਟਾ ਜਿਹੜਾ ਮਜੀਠੀਆ ਤਸਕਰ ਚਿੱਟੇ ਦਾ, ਉਹਨੂੰ ਵੀ ਬਹੁਤ ਮਾਵਾਂ ਦੀਆਂ ਜਿਹੜੀਆਂ ਬਦਦੁਆਵਾਂ ਲੱਗੀਆਂ ਹੋਈਆਂ ਨੇ, ਐਸ ਕਰਕੇ ਜੇਲ੍ਹ ਦੇ ਅੰਦਰ ਸੜ ਰਿਹਾ। ਔਰ ਪੰਜਾਬ ਦੀ ਸਰਕਾਰ ਦੋਵੇਂ ਹੱਥੀਂ ਕਹਿ ਰਹੀ ਹੈ ਕਿ ਅਸੀਂ ਭਾਈ ਇਹਨੂੰ ਬਾਹਰ ਨਹੀਂ ਆਉਣ ਦਿੰਦੇ, ਡਿਬਰੂਗੜ੍ਹ ਭਾਵੇਂ ਭੇਜ ਦਈਏ ਪਰ ਨਹੀਂ, ਬਾਹਰ ਨਹੀਂ ਨਿਕਲਣ ਦੇਣਾ ਮਜੀਠੀਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Kangana Ranaut ਨੇ ਇੱਕ ਵਾਰੀ ਫਿਰ ਪੰਜਾਬ ਵਾਲਿਆਂ ਦੇ ਖਿਲਾਫ ਬਿਆਨ ਦਿੱਤਾ, ਪੰਜਾਬ ਦੇ ਖਿਲਾਫ ਬਿਆਨ ਦਿੱਤਾ। ਉਹਦਾ ਇਹ ਕਹਿਣਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ ਆਮ ਹੈ, ਹੁਣ ਉਹ ਨਸ਼ਾ ਜਿਹੜਾ ਪੰਜਾਬ ਦੇ ਰਾਹੀਂ ਹਿਮਾਚਲ 'ਚ ਆ ਰਿਹਾ ਹੈਗਾ ਵਾ ਤੇ ਹਿਮਾਚਲ ਦੇ ਬੱਚੇ ਜਿਹੜੇ ਬੜੇ ਮਾਸੂਮ ਹੈ, ਚਲਾਕ ਨਹੀਂ ਹੈ, ਇਸ ਨਸ਼ੇ ਤੇ ਲੱਗ ਕੇ ਆਪਣਾ ਘਰ-ਬਾਰ ਵੇਚ ਰਹੇ ਹੈ, ਘਰ ਦੀਆਂ ਚੀਜ਼ਾਂ ਵੇਚ ਰਹੇ ਹੈ, ਗੱਡੀਆਂ ਵੇਚ ਰਹੇ ਹੈ ਜਾਂ ਆਪਣੇ ਆਪ ਨੂੰ ਕਮਰਿਆਂ 'ਚ ਬੰਦ ਕਰਕੇ ਆਪਣੇ ਆਪ 'ਤੇ ਤਸ਼ੱਦਦ ਕਰਨ ਡਏ ਹੈਗੇ ਹੈ। ਅਗਰ ਇਹ ਰੋਕਥਾਮ ਨਾ ਕੀਤੀ ਗਈ ਤੇ ਹਿਮਾਚਲ ਦਾ ਹਾਲ ਵੀ ਪੰਜਾਬ ਦੀ ਤਰ੍ਹਾਂ ਹੋਣਾ ਹੈ। ਪੰਜਾਬ ਦੇ ਲੋਕਾਂ ਦੇ ਵਿੱਚ ਇਸ ਟਿੱਪਣੀ ਤੋਂ ਬਾਅਦ ਸ਼ਦੀਦ ਗੁੱਸਾ ਪਾਇਆ ਜਾਣ ਡਿਆ ਹੈਗਾ ਵੈ, ਕਿਉਂਕਿ ਪੰਜਾਬ, ਉਹ ਪੰਜਾਬ ਜਿਹੜਾ ਕਿ ਪੂਰੇ ਹਿੰਦੁਸਤਾਨ ਨੂੰ ਅਨਾਜ ਮੁਹੱਈਆ ਕਰਦਾ ਹੈਗਾ ਵਾ, ਸਭ ਤੋਂ ਜ਼ਿਆਦਾ ਯੋਗਦਾਨ ਪਾਉਂਦਾ ਹੈਗਾ ਵਾ, ਉਸੇ ਪੰਜਾਬ ਨੂੰ ਟਿੱਪਣੀ ਕੀਤੀ ਜਾ ਰਹੀ ਹੈਗੀ ਹੈ Kangana Ranaut ਵੱਲੋਂ। ਔਰ Kangana Ranaut ਜਿਹੜੀ ਕਿ ਹਮੇਸ਼ਾ ਆਪਣੀ ਕਮ ਅਕਲੀ ਦੀ ਵਜ੍ਹਾ ਤੋਂ ਸੁਰਖੀਆਂ 'ਚ ਰਹਿੰਦੀ ਹੈ ਔਰ ਜਦੋਂ ਕੋਈ ਇੰਝ ਦੀ ਚਵਲ ਮਾਰਦੀ ਹੈ ਫਿਰ ਉਹਨੂੰ ਬੀਜੇਪੀ ਵੱਲੋਂ ਹੀ ਝਾੜ ਪਾ ਦਿੱਤੀ ਜਾਂਦੀ ਹੈਗੀ ਹੈ। ਇਹ ਜਾਣੇ ਬਗੈਰ ਉਹਨੇ ਬਿਆਨ ਦਿੱਤਾ ਕਿ ਬੀਜੇਪੀ ਕਾਂਗਰਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਗੂ ਨੇ, ਉਹਨਾਂ ਦੇ ਜਿਹੜੇ ਲੀਡਰ ਨੇ, ਨੇਤਾ ਨੇ, ਉਹ ਪੰਜਾਬ ਤੋਂ ਤਾਲੁਕ ਰੱਖਦੇ ਹੈਗੇ ਆ ਤੇ ਯਕੀਨਨ ਉਹਨਾਂ ਵੱਲੋਂ ਇਹਨੂੰ ਕਰਾਰਾ ਜਵਾਬ ਜ਼ਰੂਰ ਮਿਲੇਗਾ। ਬਾਕੀ Bikram Singh Majithia ਜਿਹੜੇ ਕਿ ਉਹਨਾਂ ਦੇ ਵਕੀਲ ਦਾਅਵਾ ਕਰਦੇ ਸੀਗੇ ਕਿ Bikram Singh Majithia ਨੂੰ ਜਿਸ ਬੈਰਕ 'ਚ ਰੱਖਿਆ ਗਿਆ ਵਾ, ਉੱਥੇ ਨੌ ਕੈਦੀ ਹੋਰ ਵਾੜੇ ਗਏ ਹੈਗੇ ਆ ਔਰ ਨਾਭਾ ਜੇਲ੍ਹ ਉਹ ਜੇਲ੍ਹ ਹੈ ਜਿਹਦੇ ਵਿੱਚ ਗੈਂਗਸਟਰ ਸਭ ਤੋਂ ਜ਼ਿਆਦਾ ਹੈਗੇ ਆ ਔਰ ਜਿਹੜੇ ਹੁਣ ਦੋ ਕੈਦੀ ਹੈ, ਉਹ ਵਿੱਚੋਂ ਸਜ਼ਾ ਯਾਫਤਾ ਹੈਗੇ ਆ। ਇੱਕ ਨੇ ਬੱਚਿਆਂ ਦਾ ਕਤਲ ਕੀਤਾ ਔਰ ਦੂਸਰਾ ਜਿਹੜਾ ਉਹਦੇ ਉੱਤੇ ਫਾਂਸੀ ਦੀ ਧਾਰਾ ਲੱਗੀ ਹੈਗੀ ਹੈ, ਜਿਸ ਤੋਂ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਵੈ। ਇਹ ਕਹਿਣਾ ਸੀਗਾ ਉਹਨਾਂ ਦੇ ਵਕੀਲਾਂ ਦਾ, ਤੁਸੀਂ ਇਹ ਉਹਨਾਂ ਦੇ ਮੂੰਹੋਂ ਸੁਣਿਆ। ਲੇਕਿਨ ਸੀਐਮ ਭਗਵੰਤ ਮਾਨ ਉੱਤੇ ਇਹ ਸਿਰਫ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਉਹਨਾਂ ਦਾ ਜਿਹੜਾ ਕਰੈਕਟਰ ਹੈ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਲੋਕ ਇਸ ਐਕਸ਼ਨ ਤੋਂ ਬਾਅਦ ਉਹਨਾਂ ਨੂੰ ਬਹੁਤ ਪਸੰਦ ਕਰਨ ਦੇ, ਉਹਨਾਂ ਦੇ ਨਾਲ ਖੜ੍ਹੇ ਆ ਔਰ ਹਜੇ ਵੀ ਨਾਲ ਖੜ੍ਹੇ ਆ। ਔਰ ਇੱਕ ਹੋਰ ਵੱਡੀ ਮੰਗ ਕਰਨ ਡਏ ਆ ਕਿ Bikram Singh Majithia ਨੂੰ ਅਡਿਆਲਾ ਜੇਲ੍ਹ ਭੇਜਿਆ ਜਾਵੇ, Bikram Singh Majithia ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ, ਵਰਨਾ ਕਾਲੇ ਪਾਣੀਆਂ ਦੀ ਜੇਲ੍ਹ 'ਚ ਭੇਜਿਆ ਜਾਵੇ, ਕਿਉਂਕਿ ਪੰਜਾਬ ਦਾ ਸਭ ਤੋਂ ਜ਼ਿਆਦਾ ਨੁਕਸਾਨ ਇਹਨਾਂ ਨੇ ਕੀਤਾ ਹੈਗਾ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।